ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਨਾਭੇ ਦੇ ਵਿੱਚ ਜੋ ਕਿ ਪੈਟਰੋਲ ਤੇ ਡੀਜ਼ਲ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਜਿਹੜੀ ਟਰੱਕ ਡਰਾਈਵਰਾਂ ਦੀ ਹੜਤਾਲ ਕੀਤੀ ਹੋਈ ਆ, ਜੋ ਕਾਨੂੰਨ ਜੋ ਮੋਦੀ ਸਰਕਾਰ ਵੱਲੋਂ ਉਹ ਕੀਤਾ ਗਿਆ, ਉਹਦੇ ਲਈ ਅੱਜ ਟਰੱਕ ਟਰੱਕਾਂ ਵਾਲਿਆਂ ਵੱਲੋਂ ਜੋ ਕਿ ਸਾਰਾ ਕੁਝ ਬੰਦ ਕੀਤਾ ਹੋਇਆ, ਅੱਜ ਜਾਮ ਕੀਤਾ ਹੋਇਆ, ਤਾਂ ਕਿ ਪੈਟਰੋਲ ਪੰਪ ਬੰਦ ਹੋਣ ਲੱਗੇ ਨੇ, ਜੋ ਕਿ ਤੇਲ ਨਹੀਂ ਪਿੱਛੋਂ ਆਉਣਾ, ਕਿਉਂਕਿ ਟਰੱਕਾਂ ਨਾਲ ਆਉਣਾ। ਦੇਖ ਸਕਦੇ ਹੋ ਤੁਸੀਂ ਕਿਵੇਂ ਗਾਹ ਪੈ ਰਿਹਾ। ਦੇਖ ਲਓ, ਨਾਭੇ ਦੇ ਵਿੱਚ ਪੈਟਰੋਲ ਤੇ ਡੀਜ਼ਲ ਬਿਲਕੁਲ ਖਤਮ ਹੁੰਦਾ ਜਾ ਰਿਹਾ ਸਾਰੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਜਾਮ ਲੱਗਿਆ ਪਿਆ, ਕਿਵੇਂ ਲੋਕ ਪਰੇਸ਼ਾਨ ਹੋ ਰਹੇ ਨੇ। ਜਿਹੜਾ ਕਾਨੂੰਨ ਹੈ ਗਲਤ ਆ, ਜੋ ਟਰੱਕ ਵੀਰ ਸਾਡੇ ਕਹਿੰਦੇ ਨੇ, ਕਿਉਂਕਿ ਟਰੱਕਾਂ ਦੇ ਵਿੱਚ ਹੀ ਡੀਜ਼ਲ ਤੇ ਤੇਲ ਆਉਂਦਾ, ਇਸ ਕਰਕੇ ਬਹੁਤ ਸਮੱਸਿਆ, ਲੋਕ ਟੈਂਕੀਆਂ ਭਰਾਉਣ ਲੱਗ ਰਹੇ ਨੇ। ਦੇਖੋ, ਮਿਲੂਗਾ ਬਾਈ ਡੀਜ਼ਲ? ਮਿਲੂਗਾ?
ਦੇਖੋ, ਖੜੇ ਆ ਕਰਦੇ।
ਕਦੇ ਖੜੇ ਹੋ ਬਾਈ?
ਪੰਦਰਾਂ ਵੀਹ ਮਿੰਟ ਹੋ ਗਏ, ਅੱਧਾ ਘੰਟਾ।
ਗੱਡੀ ਕਹਾਂ ਕਰੋ ਜਾ ਕੇ।